ਤੇ ਪਰ ਇੱਥੇ ਵੀ ਗੱਲ ਨਹੀਂ ਮੁੱਕੀ। ਗੁਰੂ ਪਦਵੀ ਇੱਥੇ ਵੀ ਨਹੀਂ ਦਿੱਤੀ ਸ਼ਬਦ ਨੂੰ। ਅਜੇ ਗੁਰੂ ਵਾਲਾ ਸਿਲਸਿਲਾ ਚੱਲ ਰਿਹਾ ਹੈ। ਕੁਝ ਮਹੀਨੇ ਇੱਥੇ ਰਹੇ ਸਾਬੋ ਕੀ ਤਲਵੰਡੀ, ਦਮਦਮਾ ਸਾਹਿਬ। ਇੱਥੋਂ ਫਿਰ ਆਸਤੇ ਆਸਤੇ ਹਜ਼ੂਰ ਸਾਹਿਬ ਨੂੰ ਚੱਲ ਪਏ। ਹਜ਼ੂਰ ਸਾਹਿਬ ਜਾ ਕੇ ਜਾਂਦਿਆਂ ਹੀ ਜਿਹੜੇ ਉੱਥੇ ਕੌਤਕ ਹੋਏ, ਉਹ ਵੀ ਤੁਹਾਨੂੰ ਸ਼ਾਇਦ ਪਤਾ ਹੋਵੇ। ਤੀਰ ਮਾਰਿਆ, ਮਸਜਿਦ ਦਾ ਕੁਛ ਹਿੱਸਾ ਟੁੱਟ ਗਿਆ। ਮੁਸਲਮਾਨ ਭਰਾਵਾਂ ਨੇ ਰੌਲਾ ਪਾਤਾ ਵੀ ਇਹ ਕਿਹੜਾ ਗੁਰੂ ਹੋਇਆ ਜਿਹਨੇ ਦੂਜੇ ਧਰਮ ਦੇ ਅਟੈਕ ਕੀਤੀ ਹੈ, ਦੂਜੇ ਧਰਮ ਦੇ ਨੂੰ ਧਰਮ ਸਥਾਨ ਚੰਗਾ ਨਹੀਂ ਲੱਗਾ। ਸ਼ਿਕਾਇਤ ਹੋ ਗਈ, ਰਾਜੇ ਦੇ ਕੋਲ ਸ਼ਿਕਾਇਤ ਹੋ ਗਈ, ਇਕੱਠ ਹੋ ਗਿਆ। ਕਹਿੰਦੇ ਸਾਡਾ ਧਰਮ ਸਥਾਨ ਤੋੜਤਾ ਇਹਨੇ ਗੁਰੂ ਨੇ। ਬਾਦਸ਼ਾਹ ਨੇ ਪੁੱਛਿਆ ਕਿ ਕਿਉਂ ਤੋੜਿਆ? ਕਹਿੰਦੇ ਜਗ੍ਹਾ ਸਾਡੀ ਟੁੱਟ ਗਿਆ ਤਾਂ ਫਿਰ ਕੀ ਹੋਇਆ, ਫਿਰ ਫਿਰ ਵੀ ਤੋੜਨਾ ਸੀ ਅਸੀਂ, ਤੇ ਜੇ ਤੀਰ ਦਾ ਟੁੱਟ ਗਿਆ ਤਾਂ ਫਿਰ ਕੀ ਹੋ ਗਿਆ। ਹੁਣ ਬੜਾ ਅਹਿਮ ਜਿਹਾ ਮਸਲਾ ਹੋ ਗਿਆ ਵੀ ਤੁਹਾਡਾ ਸਥਾਨ ਕਿਵੇਂ, ਤੇ ਚਿਰਾਂ ਤੋਂ ਜਿਉਂ ਹਜ਼ੂਰ ਸਾਹਿਬ ਵਸਿਆ ਏ ਉਦੋਂ ਤੋਂ ਲੈ ਕੇ ਮੁਸਲਮਾਨਾਂ ਦਾ ਕਬਜ਼ਾ ਇੱਥੇ, ਮੁਸਲਮਾਨਾਂ ਦੀ ਮਸੀਤ ਆ, ਤੁਹਾਡੀ ਜਗ੍ਹਾ ਕਿਵੇਂ ਹੋ ਗਈ? ਉਹ ਕਹਿੰਦੇ ਪੁੱਟ ਕੇ ਦੇਖ ਲਓ, ਢਾਓ ਮਸ਼ੀਨ ਨੂੰ, ਮਸੀਤ ਨੂੰ ਪੁੱਟ ਕੇ ਦੇਖੋ, ਜੇ ਤੇ ਸਾਡਾ ਧੂਣਾ ਇੱਥੇ ਨਾ ਹੋਵੇ, ਸਾਡਾ ਧੂਣਾ ਇੱਥੇ ਨਾ ਹੋਵੇ ਪਹਿਲੇ ਯੁੱਗਾਂ ਦਾ, ਫਿਰ ਤੁਹਾਡਾ ਤੁਹਾਡੀ ਇਹ ਮਸੀਤ ਤੁਹਾਡੀ ਜਗ੍ਹਾ ਹੈ, ਤੇ ਜੇ ਸਾਡੀ ਜਗ੍ਹਾ ਨਿਕਲ ਆਵੇ ਤੇ ਧੂਣਾ ਉੱਥੇ ਹੋਊਗਾ ਥੱਲੇ ਤੇ। ਮਸ਼ੀਨ ਢਾਈ ਗਈ, ਪੁੱਟਿਆ ਗਿਆ, ਅੰਦਰੋਂ ਸਾਰੇ ਧੂਣੇ ਦੇ ਨਿਸ਼ਾਨੀਆਂ ਮਿਲ ਗਈਆਂ। ਬਾਦਸ਼ਾਹ ਨੂੰ ਉਹ ਜਗ੍ਹਾ ਦੇਣੀ ਪਈ। ਉੱਥੇ ਪਾਤਸ਼ਾਹ ਨੇ ਫਿਰ ਧਰਮਸ਼ਾਲਾ ਬਣਾਈ। ਉੱਥੇ ਫਿਰ ਸ਼ਬਦ ਗੁਰੂ ਨੂੰ ਗੁਰਗੱਦੀ ਦੇ ਦਿੱਤੀ ਤੇ ਆਪਣੇ ਸਿੱਖਾਂ ਨੂੰ ਫਿਰ ਉਦੋਂ ਇੱਕ ਗੱਲ ਕਹੀ, ਸਭ ਸਿੱਖਣ ਕੋ ਹੁਕਮ ਹੈ, ਗੁਰਸਿੱਖੋ ਅੱਜ ਤੱਕ ਮੈਂ ਤੁਹਾਨੂੰ ਬੇਨਤੀ ਰੂਪ ਵਿੱਚ ਕੁਝ ਨਹੀਂ ਕਿਹਾ। ਬੇਨਤੀ ਰੂਪ ਵਿੱਚ ਤਾਂ ਭਾਵੇਂ ਕੋਈ ਗੱਲਾਂ ਤੁਹਾਡੇ ਨਾਲ ਕੀਤੀਆਂ ਹੋਣਗੀਆਂ, ਸਲਾਹਾਂ ਕੀਤੀਆਂ ਹੋਣਗੀਆਂ, ਅੱਜ ਤੱਕ ਮੈਂ ਤੁਹਾਡੇ ਤੇ ਹੁਕਮ ਨਹੀਂ ਕੀਤਾ, ਭਾਵੇਂ ਮੈਂ ਗੁਰੂ ਪਦਵੀ ਤੇ ਬੈਠਾ ਸੀ, ਫਿਰ ਵੀ ਤੁਹਾਨੂੰ ਮੈਂ ਹੁਕਮ ਨਹੀਂ ਕੀਤਾ ਅੱਜ ਤੱਕ। ਅੱਜ ਮੇਰਾ ਸਾਰੀ ਕੌਮ ਨੂੰ ਇੱਕ ਹੁਕਮ ਆ। ਕੀ ਪਾਤਸ਼ਾਹ, ਕੀ ਹੁਕਮ ਆ? ਗੁਰੂ ਮਾਨਿਓ ਗ੍ਰੰਥ। ਅੱਜ ਤੋਂ ਲਾ ਕੇ ਦੇਹ ਤੇ ਬੈਠਾ, ਦੇਹ ਪੰਜ ਤਰ ਪੰਜ ਤੱਤਾਂ ਵਾਲੀ ਦੇਹੀ, ਉਹਨੂੰ ਗੁਰੂ ਨਹੀਂ ਮੰਨਣਾ, ਉਹਨੂੰ ਗੁਰੂ ਨਹੀਂ ਮੰਨਣਾ। ਅੱਜ ਤੋਂ ਗੁਰੂ ਤੁਹਾਡਾ ਸ਼ਬਦ ਗੁਰੂ ਆ। ਇਹ ਸ਼ਬਦ ਗੁਰੂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ ਸੀ ਵੀ ਇਹਨੂੰ ਗੁਰੂ ਪਦਵੀ ਦੇਣੀ ਆ। ਅੱਜ ਮੇਰਾ ਮਨੋਰਥ ਪੂਰਾ ਹੋ ਗਿਆ, ਅੱਜ ਮੇਰਾ ਪੂਰਾ ਮਨੋਰਥ। ਨਾ ਪੁੱਛਿਆ, ਮਹਾਰਾਜ, ਫਿਰ ਇਹਦੇ ਵਿੱਚੋਂ ਦਰਸ਼ਨ ਕਿਵੇਂ ਹੋਣਗੇ? ਇਹਦੇ ਵਿੱਚੋਂ ਦਰਸ਼ਨ ਕਿਵੇਂ ਹੋਣਗੇ? ਫਿਰ ਪ੍ਰਤੱਖ ਤੇ ਤੁਹਾਡੇ ਦਰਸ਼ਨ ਹੋ ਰਹੇ ਆ, ਕੋਈ ਦੁਬਾਰੇ ਤੁਹਾਡੇ ਤੋਂ ਬਾਅਦ ਗੱਦੀ ਤੇ ਬੈਠਦਾ, ਉਹਦੇ ਵੀ ਦਰਸ਼ਨ ਹੁੰਦੇ, ਤੇ ਇਹਦੇ ਵਿੱਚੋਂ ਦਰਸ਼ਨ ਤੁਹਾਡੇ ਕਿਵੇਂ ਹੋਣਗੇ? ਜੋਤ ਦੇ ਦਰਸ਼ਨ ਕਿਵੇਂ ਹੋਣਗੇ? ਉਹ ਕਹਿੰਦੇ ਸਾਡੇ ਦਸਾਂ ਗੁਰੂਆਂ ਦੀ ਜੋਤ ਇਹਦੇ ਵਿੱਚ ਰੱਖ ਦਿੰਦੇ ਅਸੀਂ, ਜਿਹਨੇ ਦਰਸ਼ਨ ਕਰਦੇ ਨਾ, ਇਹਨੂੰ ਪਿਆਰ ਦੇ ਨਾਲ, ਪਿਆਰ ਵਿੱਚ ਭਿੱਜ ਕੇ ਪੜ੍ਹਿਓ, ਸਮਝਿਓ, ਅਸੀਂ ਤੁਹਾਨੂੰ ਬੋਲਦੇ ਨਜ਼ਰ ਆਵਾਂਗੇ। ਅੱਜ ਵੀ ਗੁਰੂ ਗ੍ਰੰਥ ਸਾਹਿਬ ਪੈਰੋ ਬੋਲਦਾ ਆ। ਇਹ ਗੱਲ ਵੱਖਰੀ ਆ ਕਿ ਕੋਈ ਇਸ ਗੱਲ ਨੂੰ ਮੰਨਦਾ, ਕੋਈ ਨਹੀਂ ਮੰਨਦਾ, ਪਰ ਜਿਨ੍ਹਾਂ ਨੂੰ ਯਕੀਨ ਆ ਗਿਆ ਗੁਰੂ ਦੇ ਗੁਰੂ ਦੇ ਬਚਨਾਂ ਤੇ, ਉਹਨਾਂ ਵਾਸਤੇ ਦੇ ਵਿੱਚੋਂ ਦਸਾਂ ਦਸਾਂ ਗੁਰੂਆਂ ਦੇ ਦਰਸ਼ਨ ਹੁੰਦੇ ਆ। ਇਹ ਗੱਲ ਵੱਖਰੀ ਆ ਕਿ ਉਹ ਦਰਸ਼ਨ ਕਰਨ ਵਾਲੀ ਅੱਖ ਸਾਡੀ ਹੋਵੇ ਜਾਂ ਨਾ ਹੋਵੇ, ਸਾਡੇ ਵਿੱਚ ਏਡੀ ਵੱਡੀ ਸ਼ਰਧਾ ਬਣੇ ਕਿ ਨਾ ਬਣੇ। ਜਿਨ੍ਹਾਂ ਨੇ ਕਿਤਾਬ ਕਿਹਾ ਇਹਨੂੰ, ਉਹਨਾਂ ਨੇ ਕੁਝ ਨਹੀਂ ਪਾਇਆ, ਪਾਇਆ ਉਹਨਾਂ ਨੇ ਜਿਹਨੇ ਉਹਨੂੰ ਗੁਰੂ ਮੰਨਿਆ। ਧੰਨ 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 ਬਾਬਾ ਨੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਪ੍ਰਤੱਖ ਦਰਸ਼ਨ ਕੀਤੇ ਸੀ, ਤੇ ਇਕੱਲੇ ਉਹਨਾਂ ਨੇ ਪ੍ਰਤੱਖ ਦਰਸ਼ਨ ਨਹੀਂ ਕੀਤੇ, ਉਹਨਾਂ ਨੇ ਲੋਕਾਂ ਨੂੰ ਦੱਸ ਦਿੱਤਾ ਵੀ ਮੈਂ ਪ੍ਰਤੱਖ ਦਰਸ਼ਨ ਕੀਤੇ ਆ। ਤਾਂ ਬਹੁਤ ਸਾਰੇ ਇਹੋ ਜਿਹੇ ਜਿਨ੍ਹਾਂ ਨੂੰ ਅਜੇ ਵੀ ਦਰਸ਼ਨ ਵਿੱਚੋਂ ਹੁੰਦੇ ਆ, ਪ੍ਰਤੱਖ ਦਰਸ਼ਨ ਹੁੰਦੇ ਆ, ਪਰ ਉਹ ਦੱਸਦੇ ਨਹੀਂ। ਦੱਸਣਾ ਵੀ ਹਰ ਇੱਕ ਦਾ ਕੰਮ ਨਹੀਂ। ਅਕਾਲ ਪੁਰਖ ਜਿਹਨੂੰ ਜਿਹਦੀ ਡਿਊਟੀ ਲਾਉਂਦਾ ਹੈ, ਉਹ ਇੱਕ ਪ੍ਰਮਾਣ, ਇੱਕ ਉਦਾਹਰਨ ਬਣਾਇਆ ਬਾਬਾ ਨੰਦ ਸਿੰਘ ਨੂੰ ਵੀ ਤੂੰ ਦੱਸ ਵੀ ਇਹਦੇ ਵਿੱਚੋਂ ਦਰਸ਼ਨ ਹੋ ਸਕਦੇ ਆ, ਤੇ ਤੇਰੇ ਤੇਰੇ ਪਿੱਛੇ ਲੱਗ ਕੇ ਹੋਰ ਵੀ ਲੋਕ ਦਰਸ਼ਨ ਕਰਨੇ ਸ਼ੁਰੂ ਕਰ ਦੇਣਗੇ। ਤੇ ਸਮਾਂ ਜ਼ਿਆਦਾ ਹੋ ਗਿਆ, ਪਾਤਸ਼ਾਹ ਕਿਰਪਾ ਕਰੇ। ਆਪਾਂ ਧੰਨ ਗੁਰੂ ਗੋਬਿੰਦ ਸਿੰਘ ਦੇ ਜੰਗਾਂ ਯੁੱਧਾਂ ਦੀ ਲੜੀ ਛੇੜੀ ਹੋਈ ਆ, ਉਦੋਂ ਬਾਅਦ ਆਪਾਂ ਉਹਨਾਂ ਨੇ ਅੰਮ੍ਰਿਤ ਛਕਾ ਕੇ ਪੂਰੇ ਪੂਰਨ ਮਨੁੱਖ ਬਣਾਉਣੇ ਆ। ਉਹ ਅਜੇ ਆਪਾਂ ਜਿਸ ਤਰ੍ਹਾਂ ਪਾਤਸ਼ਾਹ ਕੇ ਆਪਣੇ ਤੇ ਕਿਰਪਾ ਕਰਦੇ ਜਾਣਗੇ, ਉਹਦਾ ਆਪਾਂ ਵਿਚਾਰਾ ਕਰਦੇ ਜਾਵਾਂਗੇ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਦੇ।
ਕੱਲ੍ਹ ਨੂੰ ਜੋ ਪਾਤਸ਼ਾਹ ਆਪਣੇ ਤੇ ਕਿਰਪਾ ਕਰਨਗੇ ਉਹ ਜੀ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ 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 ਜੀ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪੈਣ ਸਭ ਤੇਰੀ ਰਾਸ।
ਜੀਉ ਪਿੰਡ ਸਭ ਤੇਰੀ ਰਾਸ।
ਤੂੰ ਮਾਤ ਪਿਤਾ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਮੇਰੇ, ਕੋਈ ਨ ਜਾਣੈ ਤੁਮ ਨਾਮ ਤੁਮ ਸੁਖ ਚਰਨ ਮਨ ਸਭ ਸਮਗਰ ਤੁਮ ਕਰਤਾਰ। ਤੁਮ ਤਾਂ ਵਿਸ਼ਵਾਸ ਕਰੀ ਤੁਮਰੀ ਗਤ ਤੁਮ ਹੀ ਜਾਣੈ ਨਾਨਕ ਦਾਸ ਸਦਾ ਬਾਣੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੈ ਮੇਰਾ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਫਤਿਹ ਸ੍ਰੀ ਭਗਵਤੀ ਸਹਾਇ। ਵਾਰ ਸ੍ਰੀ ਭਗਵਤੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤ ਸਿਮਰ ਕੈ ਗੁਰੂ ਨਾਨਕ ਲਈ ਤੇ ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਸਹਾਇ ਅਰਜਨ ਅਰਜਨ ਸਿਮਰ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਨਾਮ ਤੇ ਆਈਐ, ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਏ ਕਰ ਨੌ ਨਿਧ ਆਵੇ ਤਾਹਿ ਸਭ ਥਾਈ ਸਭ ਦਸਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਕਲਗੀਆਂ ਵਾਲੇ ਚਿੱਟਿਆਂ ਬਾਜਾਂ ਵਾਲੇ ਦੋ ਜਹਾਨ ਕੇ ਬਾਜੇ ਗਜੇ ਕੇ ਸ਼ਾਹ ਸਵਾਰ ਸਭ ਥਾਈ ਸਾਹਿਬ ਸਭ ਥਾਈ ਸਾਹਿਬ ਦਸਾਂ ਪਾਤਸ਼ਾਹ ਕੇ ਆਤਮ ਸਰੂਪ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਕੀ ਪਾਠਦਾਰ ਹਾਜ਼ਰ ਹਜ਼ੂਰ ਦਰ ਹਜ਼ੂਰ ਤੁਰ ਕੀ ਬਾਣੀ ਆਈ। ਤਿੰਨ ਸਗਲੀ ਚਿੰਤ ਮਿਟਾਈ ਦੇ ਪਾਠ ਦਰਸ਼ਨ ਦੀਦਾਰਿਆਂ ਦਾ ਧਿਆਨ ਤਰ ਖਾਲਸਾ ਸਭ ਬੋਲਣਾ ਸ੍ਰੀ ਵਾਹਿਗੁਰੂ ਵਾਹਿਗੁਰੂ। ਗੁਰੂ ਸਾਹਿਬ ਜੀ ਕੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਚਾਲੀ ਮੁਕਤੇ, ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ, ਗੁਰਧਾਮਾਂ, ਗੁਰਤੀਰਥਾਂ ਦਾ ਧਿਆਨ ਤਰ ਖਾਲਸਾ ਸਭ ਬੋਲਣਾ ਸ੍ਰੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਗੁਰਮੁਖਾਂ ਨਾਮ ਜਪਿਆ, ਵੰਡ ਛਕਿਆ, ਧਰਮ ਸੀਤ ਕੇ ਚਰਖੇ ਚੜੇ, ਬੰਦ ਬੰਦ ਕਟਵਾਏ, ਪੁੱਠੀਆਂ ਖੱਲਾਂ ਤੁੜਵਾਈਆਂ, ਖੋਪਰੀਆਂ ਚਿਰਵਾਈਆਂ। ਆਰਿਆ ਨਾਲ ਸੀਸ ਸਿਵਾਇ ਸਦ ਕਹਿ ਗੁਰਸਾਰ ਦੇ ਸ਼ਹੀਦ ਹੋਏ, ਤਿੰਨਾਂ ਮਹਾਂਪੁਰਸ਼ਾਂ ਸਿੰਘਾਂ ਸਿੰਘਾਂ ਦੇ ਸ਼ਹੀਦ ਦੇਸ਼ ਭਗਤਾਂ ਸ਼ਹੀਦ ਸਿੰਘਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਤਰ ਖਾਲਸਾ ਸਭ ਬੋਲਣਾ ਸ੍ਰੀ ਵਾਹਿਗੁਰੂ ਵਾਹਿਗੁਰੂ। ਪ੍ਰਥਮੈ ਸਮੂਹ ਖਾਲਸੇ ਕੀ ਅਰਦਾਸ। ਸਮੂਹ ਖਾਲਸੇ ਕੋ ਵਾਹਿਗੁਰੂ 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 ਨਾਮ ਚਿੱਤ ਆਵੇ, ਕਰਮ ਕਰਕੇ ਸਰਬ ਸੁਖ ਹੋਵੇ। ਜਾਂ ਜਾਂ ਖਾਲਸਾ ਸਾਹਿਬ ਤਾਂ ਤਾਂ ਰਛਿਆ ਰਿਆ, ਦੇਗ ਤੇਗ ਫਤਿਹ ਬਿਰਦ ਕੀ ਪਾਈ, ਪੰਥ ਕੇ ਜੀ ਸ੍ਰੀ ਸਾਹਿਬ ਸਹਾਇ।
ਗੁਰੂ ਖਾਲਸੇ ਕੇ ਬੋਲ ਬਾਲੇ ਬੋਲਣਾ ਜੀ ਸ਼੍ਰੀ ਵਾਹਿਗੁਰੂ ਵਾਹਿਗੁਰੂ। ਬਖਸ਼ਣਾ ਜੀ ਆਪਦੀ ਅਮਰ ਸਿੱਖਿਆ ਦਾਨ, ਸਿੱਖੀ ਦਾਨ, ਕੇਸ ਦਾਨ, ਜੈ ਦਾਨ, ਸਾਧਾਨ, ਭਰੋਸਾ ਦਾਨ, ਗੁਰੂ ਦਾਨ, ਨਾਮ ਸਰਦਾਨ ਨਾਮਦਾਨ, ਸ੍ਰੀ ਅੰਮ੍ਰਿਤਸਰ ਦਰਸ਼ਨ ਇਸ਼ਨਾਨ, ਚਮਕ ਝੰਡੇ ਮੰਗੇ ਗੁਰੂ ਗੋਬਿੰਦ ਟਲ ਧਰਮ ਕਾ ਜੈਕਾਰ ਬੋਲਣਾ ਜੀ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਤੁਮ ਕਦਮ ਮੰਗੀ ਮਮਤ ਉੱਚੀ ਮਤ ਪਤਰ ਕਾਰ ਕਰ ਪੁਰਖ ਵਾਹਿਗੁਰੂ। ਹੇ ਪੰਦੇ ਸਦਾ ਸਹਾਇ ਤਨ ਤਾ ਜਨਨ ਕਰਾਂ ਸਤਲਾ ਕੇ ਹੋਰ ਗੁਰਦੁਆਰਾ ਗੁਰਤਾ ਵਾਹਿਗੁਰੂ ਤੇ ਗੁਰੂ ਨਾਨਕ ਗੁਰੂ ਸ਼੍ਰੀ ਗੁਰੂ ਦਰਸ਼ਨ ਬਾਰੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸੇ ਨੂੰ ਬਖਸ਼ੋ। ਮਨ ਦੇ ਮਨ ਤਨ ਤਨ ਓਟਿਆਂ ਦੀ ਓਟ ਇਹ ਆਸਰਿਆਂ ਦੇ ਆਸਰੇ ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਿਰੰਕਾਰ ਪਿਤਾ ਵਾਹਿਗੁਰੂ। ਆਪਦੇ ਚਰਨ ਕਮਲਾਂ ਚ ਅਰਦਾਸਾਂ ਬੇਨਤੀਆਂ ਜੋੜੀਆਂ ਪਾਤਸ਼ਾਹ ਜੀ, ਅੰਮ੍ਰਿਤ ਤੋਂ ਲੈ ਕੇ ਹੁਣ ਤੱਕ ਪੜ੍ਹੀ ਸੁਣੀ ਬਾਣੀ ਸੱਚਖੰਡ ਪ੍ਰਵਾਨ ਕਰਨੀ, ਬਾਣੀ ਪੜ੍ਹਦੇ ਸੇਵਾ ਕਰਦੇ ਪਾਵਨ ਸ਼ਬਦ ਦੀ ਅਗਾਧ ਬੋਲ, ਪਾਵਨ ਸ਼ਬਦ ਦੀ ਵਿਚਾਰ ਕਰਦਾ ਅਨੇਕ ਪ੍ਰਕਾਰ ਦੀਆਂ ਗਲਤੀਆਂ ਰਹਿੰਦੀਆਂ। ਪਾਤਸ਼ਾਹ ਜੀ ਨਾਲ ਸਮਝ ਕੇ ਮਾਫ ਕਰੋ। ਅੱਗੇ ਤੋਂ ਸੁਣ ਕੇ ਇਸ ਪਾਸ ਸੇਵਾ ਕਰਨ ਦੇ ਬਾਣੀ ਪੜ੍ਹਨ ਦੇ।